ਜਿਹੜਾ ਇਹ ਫਲੈਗ ਮਾਰਚ ਹੈਗਾ, ਇਹ ਜਿਹੜਾ ਅੱਜ ਕੱਲ੍ਹ ਤਿਉਹਾਰਾਂ ਦੇ ਦਿਨਾਂ ਕਰਕੇ ਜਿਹੜਾ ਹੈਗਾ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਔਰ ਇਹ Faridkot ਪੁਲਿਸ ਵੱਲੋਂ Faridkot, ਕੋਟਕਪੂਰਾ ਔਰ ਜੈਤੋ ਤਿੰਨਾਂ ਸਬ ਡਿਵੀਜ਼ਨ ਦੇ ਵਿੱਚ ਵੱਖ-ਵੱਖ ਜਿਹੜਾ ਹੈਗਾ ਇਹ ਫਲੈਗ ਮਾਰਚ ਕੀਤਾ ਗਿਆ ਔਰ ਵੱਖ-ਵੱਖ ਜਗ੍ਹਾ ਜਿਹੜੇ ਹੈਗੇ ਸਪੌਟ, ਉੱਥੇ ਨਾਕੇ ਲਾਏ ਗਏ, ਜਿਹਦੇ ਨਾਲ ਜਿਹੜੀ ਆ ਆਮ ਪਬਲਿਕ ਨੂੰ ਜਿਹੜੀ ਆ ਰਾਹਤ ਮਿਲੇ ਤੇ ਜਿਹੜੇ ਸ਼ੱਕੀ ਤਰ੍ਹਾਂ ਲੋਕ ਹੈਗੇ ਆ, ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਨੱਥ ਪਾਈ ਜਾ ਸਕੇ।
ਇਹ ਜਿਹੜਾ ਫਲੈਗ ਮਾਰਚ ਹੈ, ਤਿਉਹਾਰਾਂ ਦੇ ਮੱਦੇਨਜ਼ਰ ਜਿਹੜਾ ਸੁਰੱਖਿਆ ਦੀ ਭਾਵਨਾ ਲੋਕਾਂ 'ਚ ਪੈਦਾ ਕਰਨ ਲਈ ਹੈ। ਕੱਲ੍ਹ ਨੂੰ ਦੁਸਹਿਰਾ ਤੇ ਇਸ ਤੋਂ ਅੱਗੇ ਵੀ ਦੀਵਾਲੀ ਤੇ ਹੋਰ ਤਿਉਹਾਰ ਆ ਰਹੇ ਨੇ। ਉਹਨਾਂ ਦੇ ਕਰਕੇ ਜਿਹੜਾ ਬਾਜ਼ਾਰਾਂ ਦੇ ਵਿੱਚ ਆਮ ਜਨਤਾ ਜਿਹੜੀ ਹੈ, ਬਹੁਤ ਉਹਨਾਂ ਦੀ ਆਵਾਜਾਈ ਹੈ। ਉਹਨਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਫਲੈਗ ਮਾਰਚ ਕੱਢਿਆ ਗਿਆ ਤਾਂ ਕਿ ਲੋਕ ਜਿਹੜਾ ਆਪਣੇ ਆਪ ਨੂੰ ਸੇਫ ਸਮਝਣ ਤੇ ਜਿਹੜੇ ਕੋਈ ਮਾੜੇ ਅਨਸਰ ਆ, ਉਹਨਾਂ ਨੂੰ ਇੱਕ ਮੈਸੇਜ ਪਹੁੰਚ ਜਾਏ ਕਿ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਕੀਤੀ ਤੇ ਉਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏ।
ਸਰ, ਸ਼ਹਿਰ ਦੇ ਵਿੱਚ ਕਿਸ ਕਿਸ ਏਰੀਏ ਦੇ ਵਿੱਚ ਜਾਇਆ ਜਾਏ?
ਇਹ ਮੇਨ ਬਾਜ਼ਾਰ, ਰੇਲਵੇ ਰੋਡ ਤੇ ਸ਼ਹਿਰ ਦੇ ਅੰਦਰਲੇ ਹਿੱਸੇ ਦੇ ਵਿੱਚ ਸਾਰਿਆਂ ਚੀਜ਼ ਦਾ ਫਲੈਗ ਮਾਰਚ ਕੱਢਿਆ ਜਾਏ।
ਲਗਭਗ ਕਿੰਨੇ ਕੁ ਆਪਣੇ ਪੁਲਿਸ ਫੋਰਸ ਦੇ ਜਵਾਨ ਆਏ?
ਕਰੀਬ ਹੈਗੇ ਆ ਜੀ ਸਾਡੇ 60 ਦੇ ਕਰੀਬ ਜਵਾਨ, ਜਿਨ੍ਹਾਂ ਵੱਲੋਂ ਫਲੈਗ ਮਾਰਚ ਕੀਤਾ।